ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਕੱਲ੍ਹ ਆਪਾਂ ਰਲ ਮਿਲ ਕੇ 32ਵੀਂ ਪੌੜੀ ਦੀ ਵਿਚਾਰ ਹੈ ਜੋ ਗੁਰੂ ਪਾਤਸ਼ਾਹ ਜੀ ਦੇ ਬਾਣੀ ਵਿੱਚੋਂ ਹੀਰੇ ਮੋਤੀ ਚੁਗੇ। ਆਓ ਜੀ 33ਵੀਂ ਪੌੜੀ ਦੀ ਵਿਚਾਰ। ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਜੋਰ ਨਾ ਜੀਵਨ ਮਰਨ ਨਹਿ ਜੋਰ, ਜੋਰ ਨਾ ਰਾਜ ਮਾਲ ਮਨ ਸੋਰ। ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੈ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਇਹ ਹੈ ਜੀ 33ਵੀਂ ਪੌੜੀ। ਗੁਰੂ ਪਾਤਸ਼ਾਹ ਜੀ ਦੀ ਇਸ ਪੌੜੀ ਦੇ ਵਿੱਚ ਮੇਨ ਪੰਕਤੀ ਆਉਂਦੀ ਹੈ ਜੀ, ਜਿਸ ਹੱਥ ਜੋਰ ਕਰ ਵੇਖੈ ਸੋਏ। ਕਹਿੰਦੇ ਵੀ ਜਿਹਦੇ ਹੱਥ ਵਿੱਚ ਜ਼ੋਰ ਹੈ, ਜ਼ੋਰ ਦਾ ਅਰਥ ਹੁੰਦਾ ਜੀ ਤਾਣ। ਸਭ ਕੁਝ ਜੋ ਜ਼ੋਰ ਹੈ, ਰੱਬ ਦੇ ਪਿਆਰਿਆਂ ਨੂੰ ਸਮਝ ਪਿਆ ਕਿ ਪ੍ਰਮਾਤਮਾ ਤੇਰਾ ਸਾਰਾ ਜ਼ੋਰ ਤੇਰਾ ਹੀ ਹੈ, ਸਾਡਾ ਤਾਂ ਕੁਛ ਹੈ ਵੀ ਨਹੀਂ ਗਾ। ਕਬੀਰ ਸਾਹਿਬ ਜੀ ਨੇ ਤਾਂ ਕਹਿ ਵੀ ਦਿੱਤਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਮੇਰਾ ਤਾਂ ਕੁਛ ਹੈ ਹੀ ਨਹੀਂ ਗਾ ਮਾਲਕਾ। ਤੇ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਮੋਹਰ ਲਾਉਂਦੇ ਹੈ ਕਿ ਹੇ ਮਨੁੱਖ, ਮਿਥਿਆ ਤਨ ਧਨ ਕੁਟੰਬ ਸਬਾਇਆ। ਆ ਜੋ ਤੂੰ ਸਰੀਰ ਲਈ ਫਿਰਦਾ ਨਾ, ਇਹ ਵੀ ਤੇਰਾ ਬੰਦਿਆ ਝੂਠ ਹੈਗਾ। ਮਤ ਭੁਲੇਖੇ ਵਿੱਚ ਰਹਿ ਜੀ ਵੀ ਤੇਰਾ ਸਰੀਰ ਤੇਰੇ ਨਾਲ ਨਿਭਣ ਵਾਲਾ ਗਾ। ਨਹੀਂ ਤਾਂ ਕੁਝ ਸਮੇਂ ਲਈ ਮਿਲਿਆ ਤੈਨੂੰ, ਕੁਝ ਸਮਾਂ। ਤੇਰਾ ਧਨ ਇਹ ਵੀ ਤੈਨੂੰ ਕੁਝ ਸਮੇਂ ਲਈ ਵਰਤਣ ਨੂੰ ਮਿਲਿਆ, ਤੇਰਾ ਪਰਿਵਾਰ ਇਹ ਵੀ ਕੁਝ ਸਮੇਂ ਲਈ ਵਰਤਣ ਨੂੰ ਮਿਲਿਆ। ਪੱਕਾ ਟਿਕਾਣਾ ਨਹੀਂ ਕਿਸੇ ਦਾ, ਗੁਰੂ ਜੀ ਕਹਿੰਦੇ। ਸੋ ਰੱਬ ਦੇ ਪਿਆਰਿਆਂ ਨੂੰ ਜਦੋਂ ਸਮਝ ਪਿਆ ਕਿ ਹੇ ਪ੍ਰਮਾਤਮਾ, ਤੇਰੇ ਹੱਥ ਵਿੱਚ ਹੀ ਹੈ ਜ਼ੋਰ ਸਾਰਾ, ਫਿਰ ਉਹਨਾਂ ਨੇ ਆਖਿਆ ਜੀ, ਆਖਣ ਜੋਰ ਚੁੱਪੈ ਨਹਿ ਜੋਰ। ਹੇ ਅਕਾਲ ਪੁਰਖ ਵਾਹਿਗੁਰੂ, ਆਖਣ ਦਾ ਅਰਥ ਹੁੰਦਾ ਜੀ ਬੋਲਣਾ। ਜੋ ਮੈਂ ਆਖ ਰਿਹਾ, ਮੈਂ ਬੋਲ ਰਿਹਾ, ਇਹਦੇ ਵਿੱਚ ਵੀ ਤੇਰਾ ਹੀ ਜ਼ੋਰ ਹੈ। ਬੋਲ ਨਹੀਂ ਸਕਦੇ ਪਿਆਰਿਓ ਆਪਾਂ ਉਹਦੇ ਹੁਕਮ ਤੋਂ ਬਿਨਾਂ। ਮਤ ਭੁਲੇਖੇ ਵਿੱਚ ਰਹਿ ਜੇ ਕੋਈ ਵੀ ਅਸੀਂ ਬੋਲਦੇ ਹਾਂ ਕੋਈ। ਗੁਰੂ ਜੀ ਕਹਿੰਦੇ ਚੁੱਪੈ ਨਹਿ ਜ਼ੋਰ, ਫਿਰ ਚੁੱਪ ਹੋ ਜਾਣਾ ਇਹ ਵੀ ਉਹਦੀ ਕਲਾ ਹੀ ਵਰਤਦੀ ਹੈ। ਇਹਦਾ ਅਰਥ ਆਪਾਂ ਇਉਂ ਵੀ ਕਰ ਸਕਦੇ ਹਾਂ, ਦੁਨੀਆ ਵਿੱਚ ਅਸੀਂ ਜੋ ਕੁਝ ਆਖ ਰਹੇ ਹਾਂ, ਬੋਲ ਰਹੇ ਹਾਂ, ਇਹ ਵੀ ਉਹਦੀ ਕਿਰਪਾ ਹੈ। ਤੇ ਜਿੱਦੇ ਸਰੀਰ ਇਹ ਚੁੱਪ ਹੋ ਗਿਆ, ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਹੁਣ ਬਸ ਚੁੱਪ ਹੋ ਗਿਆ। ਜਿੱਦੇ ਚੁੱਪ ਹੋ ਗਿਆ, ਗੁਰੂ ਜੀ ਕਹਿੰਦੇ ਪਰਮਾਤਮਾ ਇਹ ਵੀ ਤੇਰਾ ਜ਼ੋਰ ਹੀ ਹੈ। ਜਿੱਦੇ ਚਲਾਣਾ ਕਰਕੇ ਸਰੀਰ ਵਿੱਚੋਂ ਵੀ ਚੁੱਪ ਹੋ ਜਾਂਦਾ ਨਾ ਬੰਦਾ, ਉਹਦੇ ਬੋਲ ਨਹੀਂ ਸਕਦਾ ਗਾ। ਇਹ ਪਰਮਾਤਮਾ ਤੇਰੀ ਕਲਾ ਵਰਤਦੀ ਹੈ। ਜਿਹੜਾ ਮਨੁੱਖ, ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨਾ, ਇੰਨੀ ਨਿੱਕੀ ਜੰਘੀ ਹੈ ਥਲ ਡੂਗਰ ਭਵੇ ਓਮ। ਗੁਰੂ ਜੀ ਕਹਿੰਦੇ ਵੀ ਮੈਂ ਕਿੰਨੇ ਥਾਵਾਂ ਦੇ ਉੱਤੇ ਜਾ ਆਉਂਦਾ ਸੀਗਾ, ਕਿੰਨੇ ਥਾਂ ਤੇ ਤੁਰ ਆਉਂਦਾ ਸੀਗਾ, ਤੇ ਅੱਜ ਤਾਂ ਮੰਜੇ ਤੇ ਪਿਆ, ਲੱਤਾਂ ਵੀ ਜਵਾਬ ਦੇ ਗਈਆਂ ਤੁਰਨ ਕੰਨੀਓਂ। ਕਿਤੇ ਭਗਤ ਭੀਖਣ ਜੀ ਕਹਿੰਦੇ ਐ, ਨੈਣੋਂ ਨੀਰ ਬਹਿ ਤਨ ਖੀਨਾ। ਗੁਰੂ ਜੀ ਕਹਿੰਦੇ ਵੀ ਅੱਖਾਂ ਦੇ ਵਿੱਚੋਂ ਪਾਣੀ ਵਹਿਣ ਲੱਗ ਗਿਆ। ਨੈਣੋਂ ਨੀਰ ਬਹਿ ਤਨ ਖੀਨਾ, ਕਮਜ਼ੋਰ ਹੋ ਗਿਆ ਨਾ ਤਨ, ਬੁਢੇਪੇ ਵੱਲ ਆ ਗਿਆ ਤਨ। ਤਨ ਖੀਨਾ ਭਏ ਕੇਸ ਦੁੱਧ ਵਾਨੀ। ਜਿਹੜੇ ਕੇਸ ਐ ਕਾਲੇ ਸੀ ਜਮਾ, ਦੁੱਧ ਵਰਗੇ ਚਿੱਟੇ ਹੋ ਗਏ, ਦੁੱਧ ਵਾਨੀ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਨੀ। ਹੁਣ ਕਹਿੰਦੇ ਗਲਾ ਵੀ ਉਚਾਰਨ ਕਰਨ ਕੰਨਿਓ ਰਹਿ ਗਿਆ ਬਸ। ਕਈ ਬਜ਼ੁਰਗਾਂ ਦੀਆਂ ਗੱਲਾਂ ਵੇਖਦੇ ਹਾਂ ਆਪਾਂ, ਕੋਲੇ ਬੈਠੇ ਦੇ ਸਮਝ ਨਹੀਂ ਆਉਂਦੀ, ਤੇ ਕਈ ਤਾਂ ਫਿਰ ਇੰਨੇ ਵਿਚਾਰੇ ਘਰ ਦੇ ਤੰਗ ਹੋ ਜਾਂਦੇ, ਕਹਿੰਦੇ ਬਾਪੂ ਪਤਾ ਨਹੀਂ ਕੀ ਬੋਲੀ ਜਾਂਦਾ, ਬਸ ਕੋਈ ਪਤਾ ਨਹੀਂ ਲੱਗਦਾ ਬਾਪੂ ਕੀ ਬੋਲ ਗਿਆ, ਕੀ ਮੰਗਦਾ, ਕਿ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਗਾ। ਕੋਲੇ ਜਿਹੇ ਹੋ ਕੇ ਪੁੱਛਦੇ ਆ ਵੀ ਬਾਪੂ ਕੀ ਚਾਹੀਦਾ ਤੈਨੂੰ, ਸਮਝ ਹੀ ਨਹੀਂ ਆਉਂਦੀ ਗੀ। ਸੋ ਗੁਰੂ ਜੀ ਨੇ ਹਕੀਕਤ ਲਿਖੀ ਹੈ ਪਿਆਰਿਓ, ਮਨ ਦੇ ਤਲ ਤੋਂ ਗਹਿਰੀ ਸਮਝ ਰੱਖਿਓ। ਇਹ ਗੁਰੂ ਜੀ ਕਹਿੰਦੇ ਜੋ ਪਰਮਾਤਮਾ ਦਾ ਜ਼ੋਰ ਹੀ ਬੋਲਣ ਵਿੱਚ ਚੱਲਦਾ ਹੈ, ਤੇ ਚੁੱਪ ਹੋਣ ਵਿੱਚ ਵੀ ਬੰਦਿਆ ਪਰਮਾਤਮਾ ਦਾ ਜ਼ੋਰ ਹੀ ਹੈ। ਜਿੱਦੇ ਚੁੱਪ ਹੋ ਗਿਆ ਤੂੰ, ਚੁੱਪ ਹੋ ਜਾਣਾ। ਜ਼ੋਰ ਨਾ ਮੰਗਣਾ ਦੇਣ ਨਾ ਜ਼ੋਰ। ਹੇ ਅਕਾਲ ਪੁਰਖ ਵਾਹਿਗੁਰੂ, ਮੰਗਤੇ ਵਿੱਚ ਵੀ ਤੂੰ ਵਰਤਦਾ ਹੈ, ਤੇ ਜੋ ਦੇ ਰਿਹਾ ਹੈ ਸੰਸਾਰ ਦੇ ਵਿੱਚ ਤੂੰ ਤਾਕਤ ਦਿੱਤੀ ਹੈ ਨਾ ਕਿਸੇ ਨੂੰ, ਉਹਦੇ ਵਿੱਚ ਵੀ ਤੇਰਾ ਜ਼ੋਰ ਹੀ ਵਰਤ ਰਿਹਾ ਗਾ। ਜ਼ੋਰ ਨਾ ਮੰਗਣ ਦੇਣ ਨਾ ਜ਼ੋਰ। ਮੰਗਤੇ ਵਿੱਚ ਵੀ ਤੂੰ ਹੈ, ਤੇ ਮਾਲਕ ਜੀ ਜੋ ਦਾਤਾਂ ਦੇ ਰਿਹਾ ਉਹਦੇ ਵਿੱਚ ਵੀ ਤੂੰ ਹੀ ਹੈ। ਜਿਹਨੂੰ ਕੋਈ ਤੂੰ ਤਾਕਤ ਦੇਤੀ ਵੀ ਆ ਚੱਕੋ ਭਾਈ ਫਲਾਨੇ ਦੀ ਮਦਦ ਕਰਨੀ ਹੈ, ਕਹਿੰਦੇ ਦੋਨੇ ਪਾਸੇ ਤੂੰ ਵਰਤਦਾ ਹੈ। ਜੇ ਮੰਗਤਾ ਨਾ ਹੋਵੇ ਤਾਂ ਦਾਤੇ ਦਾ ਨਹੀਂ ਪਤਾ ਲੱਗਦਾ। ਵੇਖੋ ਜੀ, ਇਹ ਉਹਦੀ ਖੇਡ ਆ ਨਾ, ਜਿਹੜੀਆਂ ਦਾਤਾਂ ਉਹ ਪਰਮਾਤਮਾ ਦੇ ਰਿਹਾ ਦਾਤਾ, ਉਹਨਾਂ ਨੂੰ ਵੰਡ ਕੇ ਛਕ ਲੈਣਾ, ਦਾਨੀ ਦਾ ਪਤਾ ਤਾਂ ਲੱਗੂ ਨਾ ਜਦੋਂ ਮੰਗਤਾ ਹੋਊਗਾ ਜੀ। ਤੇ ਜਦੋਂ ਮੰਗਤਾ ਹੀ ਨਾ ਹੋਇਆ ਕੋਈ, ਫਿਰ ਦਾਤੇ ਦਾ ਕਿਵੇਂ ਪਤਾ ਲੱਗੂਗਾ, ਦਾਨੀ ਦਾ ਕਿਵੇਂ ਪਤਾ ਲੱਗੂਗਾ? ਇਹ ਉਹਦੀਆਂ ਖੇਡਾਂ ਰਚਾਈਆਂ ਮਾਲਕ ਜੀ। ਜੇ ਰਾਜ ਕਹਿੰਦੇ ਵੀ ਜੇ ਤੂੰ ਰਾਜ ਦੇਣਾ ਚਾਹਵੇਂ ਤਾਂ ਮੇਰਾ ਕੁਝ ਵਧਣ ਨਹੀਂ ਲੱਗਿਆ, ਜੇ ਭੀਖ ਮੰਗਣ ਲਾਤਾ ਮਾਲਕਾ ਤੂੰ ਮੰਗਤਾ ਹੀ ਬਣਾਉਣਾ ਚਾਹਿਆ ਤਾਂ ਫਿਰ ਮੇਰਾ ਵੀ ਕੁਝ ਘਟਣ ਨਹੀਂ ਲੱਗਿਆ। ਜੇ ਰਾਜ ਤੂੰ ਦੇਣਾ ਚਾਹੁੰਦਾ ਨਾ, ਗੁਰੂ ਜੀ ਕਹਿੰਦੇ ਫਿਰ ਸਾਡਾ ਕੁਝ ਵਧਣ ਨਹੀਂ ਲੱਗਿਆ, ਤੇ ਜੇ ਤੂੰ ਮੰਗਤਾ ਹੀ ਬਣਾਉਣਾ ਚਾਹੁੰਦਾ ਫਿਰ ਸਾਡਾ ਕੁਝ ਘਟਣ ਨਹੀਂ ਲੱਗਿਆ। ਸੋ ਰੱਖੋ ਵਿਚਾਰ। ਇਹ ਗੁਰੂ ਜੀ ਕਹਿੰਦੇ ਮਾਲਕ ਜੀ ਮੰਗਤੇ ਵਿੱਚ ਵੀ ਤੂੰ ਹੈ ਤੇ ਦੇਣ ਵਾਲਾ ਵੀ ਤੂੰ ਹੀ ਹੈ, ਦੇਣ ਵਾਲੇ ਵਿੱਚ ਵੀ ਤੂੰ ਹੀ ਵਰਤਦਾ ਨਾ। ਆ ਹੁਣ ਬਹੁਤ ਕਿਸਾਨ ਵੀਰਾਂ ਦੀਆਂ ਵਿਚਾਰਿਆਂ ਦੀਆਂ ਖੜੀਆਂ ਕਣਕਾਂ ਫਸਲਾਂ ਪਹਿਲਾਂ ਕੁਛ ਗੜਿਆਂ ਨੇ ਮਾਰਤੀਆਂ। ਆ ਮੋਗੇ ਵਾਲੀ ਏਰੀਆ, ਮਾਹਲਾ ਭਲੂਰ, ਕੋਟ ਸੁਖੀਆ, ਇੱਧਰ ਰੌਂਤਾ, ਇੱਧਰ ਤਲਵੰਡੀ ਤਿੱਕਰ ਮੰਨ ਲਾ ਵੀ ਉਹ ਗੜਿਆਂ ਦੀ ਸਾਈਡ ਫਿਰੋਜ਼ਪੁਰ ਤੋਂ ਚੱਲੀ ਤੇ ਇਹ ਵੇਚਦੀ ਜਿਵੇਂ ਆਪਣੇ ਪਿਛਲੇ ਸਾਲ ਟੱਪ ਗਈ ਸੀ ਨਾ ਲੌਂਸ 'ਚ ਵੇਚਦੀ, ਐਂ ਟੱਪ ਗਈ ਉਸ ਪਿੰਡਾਂ ਦੇ ਵਿੱਚ। ਤੇ ਜੇ ਪਿਆਰਿਓ 5-5 ਮਣ ਕਣਕ ਰਹਿ ਗਈ ਕਿੱਲੇ, ਜਿਹੜੀ 60-60 ਮਣ 70-70 ਮਣ ਨਿਕਲਣੀ ਸੀ ਨਾ ਕਣਕ, ਉਹਨਾਂ ਵਿਚਾਰੇ ਕਿਸਾਨਾਂ ਦੀਆਂ ਵਿੱਚ ਹੀ ਮਲਤੀਆਂ, ਬੱਲੀਆਂ ਵਿੱਚ ਹੀ ਮਲਿਆ, ਮਿੱਟੀ 'ਚ ਹੀ ਮਲ ਗਈਆਂ।
ਇਹ ਜਿਹੜੀ ਕਈ ਵਿਚਾਰੇ ਕਿਸਾਨਾਂ ਦੀਆਂ ਅੱਗਾਂ ਦੇ ਨਾਲ ਫਸਲਾਂ ਜਿਹੜੀਆਂ ਬਹੁਤ ਨੁਕਸਾਨ ਹੋ ਗਿਆ ਜੀ। ਤੇ ਬਹੁਤ ਵਿਚਾਰੇ ਹੁਣ ਆਪ ਸੋਸ਼ਲ ਮੀਡੀਆ ਤੇ ਵੇਖਦੇ ਕਿਸਾਨ ਰੋਂਦੇ ਆ, ਖਾਲੀ ਹੱਥ ਜਦੋਂ ਕਿਸਾਨ ਮੋਢੇ ਤੇ ਕਹੀ ਰੱਖ ਕੇ ਆਇਆ ਹੋਣਾ, ਭੁੱਬਾਂ ਮਾਰ ਕੇ ਰੋਂਦੇ ਆ ਕਿਸਾਨ। ਬਹੁਤ ਔਖਾ ਹੈ ਪਿਆਰਿਓ, ਪੁੱਤਾਂ ਵਾਂਗੂ ਫਸਲਾਂ ਪਾਲ ਕੇ ਜਦੋਂ ਸਾਹਮਣੇ ਅੱਖਾਂ ਦੇ ਐ ਤਾੜ ਤਾੜ ਕਰਕੇ ਮੱਚ ਗਈ ਜਦੋਂ। ਇਹ ਜਿਗਰਾ ਬਸ ਇਹ ਕਹਿ ਤਾਂ ਦਿੰਦੇ ਕਿਸਾਨ ਆਏ ਕਿਸਾਨ ਆਏ, ਪਰ ਜਿਗਰਾ ਵੇਖੋ ਕਿੱਡਾ ਲੈ ਕੇ ਲਈ ਫਿਰਦਾ ਕਿਸਾਨ। ਪਹਿਲਾਂ ਵਿਚਾਰਿਆਂ ਦੀਆਂ ਜਿਹੜੀਆਂ ਫਸਲਾਂ ਸੀ ਕੁਝ ਕੀੜਾ ਪੈ ਗਿਆ, ਜਦੋਂ ਬੀਜੀ ਸੀ ਨਾ ਕਣਕ, ਦੁਬਾਰੇ ਵਾਹ ਕੇ ਬੀਜਣਾ, ਵੇਖੋ ਕਿੰਨਾ ਨੁਕਸਾਨ ਹੁੰਦਾ ਹੈ। ਇਹ ਜਿਹੜੇ ਕਿਸਾਨ ਬੀਜਦੇ ਉਹਨਾਂ ਨੂੰ ਪਤਾ ਹੈ ਜੀ ਇਸ ਗੱਲ ਦਾ, ਦੂਜਿਆਂ ਨੂੰ ਕੀ ਪਤਾ ਲੱਗਦਾ। ਦੁਬਾਰੇ ਵਾਹ ਕੇ ਬੀਜਣੀ, ਨਾਲੇ ਬੀਜ ਪਾਇਆ, ਨਾਲੇ ਡੀਏਪੀ ਕੁਛ ਪਿਆ ਨਾਲ ਦੁਬਾਰੇ। ਫਿਰ ਆ ਫਸਲਾਂ ਕਣਕ ਗੜਿਆਂ ਨੇ ਮਾਰਤੀ ਕੁਝ, ਤੇ ਕਿੰਨਾ ਨੁਕਸਾਨ ਅੱਜ ਸਾਡੇ ਕਿਸਾਨ ਭਾਈਆਂ ਦਾ ਹੋਇਆ ਹੈ। ਇਹਦੇ ਵਿੱਚ ਇੱਕ ਬਹੁਤ ਹੋਰ ਵੀ ਆ ਰਹੀ ਹੈ, ਵੈਸੇ ਪਤਾ ਲੱਗ ਜੂ ਆਉਣ ਵਾਲੇ ਸਮੇਂ 'ਚ, ਜਿਹੜੀਆਂ ਅੱਗਾਂ ਇਹ ਲਾਈਆਂ ਗਈਆਂ ਕਿਸਾਨਾਂ ਦੀਆਂ ਫਸਲਾਂ ਨੂੰ, ਕਾਰਨ ਕੁਝ ਹੋਰ ਆ ਰਹੇ, ਇੱਕ ਦੋ ਥਾਵਾਂ ਤੇ ਕਾਰਨ ਕੁਝ ਆ ਰਹੇ ਹੈ ਵੀ ਇਹਨਾਂ ਦਾ ਆਰਥਿਕ ਨੁਕਸਾਨ ਕਰੋ, ਕਿਉਂਕਿ ਜੁਰਤ ਕਿਸਾਨ ਜੇ ਰੱਖਦਾ ਹੈ ਤਾਂ ਸਿਰਫ ਤੇ ਸਿਰਫ ਪੰਜਾਬ ਦਾ ਕਿਸਾਨ ਰੱਖਦਾ, ਚੇਤੇ ਰੱਖਿਓ ਪਿਆਰਿਓ। ਬਾਕੀ ਸਾਰਿਆਂ ਨੇ ਗੁਲਾਮੀ ਕਬੂਲ ਕਰ ਲਈ ਹੈ, ਬਾਕੀ ਸਾਰੇ ਰਾਜਾਂ ਨੇ। ਜੇ ਜੁਰਤ ਰੱਖਦਾ ਬੋਲਣ ਦੀ ਸਰਕਾਰ ਮੂਹਰੇ ਤਾਂ ਸਿਰਫ ਪੰਜਾਬ ਦਾ ਕਿਸਾਨ ਹੈ ਜੀ। ਕਿਸਾਨੀ ਅੰਦੋਲਨ ਚੱਲਿਆ, ਪੰਜਾਬ ਨੇ ਉਹਦੇ 'ਚ ਪਹਿਲ ਕੀਤੀ ਹੈ, ਫਿਰ ਨਾਲ ਹਰਿਆਣਾ ਜੁੜ ਗਿਆ, ਕਿੰਨੇ ਸਾਰੇ ਇਹ ਸਾਰੇ ਰਾਜਾਂ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਹੈ ਆਹ ਕਿਸਾਨ ਆ ਨਾ ਜਿਹੜਾ ਇੱਥੇ ਬੈਠਾ ਪੰਜਾਬ ਦੇ ਵਿੱਚ, ਇਹ ਸਾਰੇ ਇੱਥੋਂ ਅਸਲ ਵਿੱਚ ਜਿਹੜਾ ਕਾਰਨ ਇੱਥੋਂ ਉੱਠਦਾ ਸਾਰਾ ਵੱਡਾ। ਤੇ ਇੱਕ ਹੁਣ ਕੱਲ੍ਹ ਇੱਕ ਖਬਰ ਆ ਰਹੀ ਹੈ, ਵਿੱਚੋਂ ਗੱਲ ਆ ਗਈ ਯਾਦ ਮੇਰੇ, ਕਿ ਅਮਰੀਕਾ ਦੇ ਨਾਲ ਇੱਕ ਸਮਝੌਤਾ ਹੋ ਰਿਹਾ ਹੈ ਮੋਦੀ ਸਰਕਾਰ ਵੱਲੋਂ, ਤੇ ਜਿਹੜੇ ਸਮਝੌਤੇ ਦੇ ਵਿੱਚ ਉਹਨਾਂ ਤੋਂ ਕਣਕ ਜਾਂ ਹੋਰ ਸਮਾਨ ਖਰੀਦਣ ਵਾਸਤੇ ਸਮਝੌਤੇ ਦੀ ਗੱਲਬਾਤ ਚੱਲ ਰਹੀ ਹੈ, ਤੇ ਜਿਹਦੇ ਵਿੱਚ ਸਾਡਾ ਬਹੁਤ ਵੱਡਾ ਨੁਕਸਾਨ ਹੋਊ ਕਿਸਾਨਾਂ ਦਾ। ਇਹ ਸੋਚਣ ਵਾਲੀ ਗੱਲ ਹੈ ਜੀ। ਇਹ ਸਮਝੌਤਾ ਹੋ ਰਿਹਾ ਹੈ, ਇਹ ਅਮਰੀਕਾ ਦਬਾਅ ਪਾ ਰਿਹਾ ਭਾਰਤ ਉੱਤੇ ਬਹੁਤ ਜ਼ਿਆਦਾ। ਸੋ ਰਹੋ ਵਿਚਾਰ, ਇਹ ਕਿਸਾਨਾਂ ਦਾ ਹੀ ਜਿਗਰ ਹੈ ਜੀ ਪਿਆਰੋ, ਜਿਹਨੇ ਪੁੱਤਾਂ ਵਾਂਗੂ ਫਸਲਾਂ ਪਾਲ ਕੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋ ਗਿਆ ਜੀ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਮੰਗਤੇ ਵਿੱਚ ਵੀ ਤੂੰ ਹੈ ਤੇ ਮਾਲਕ ਜੀ ਦਾਤੇ ਦੇਣ ਵਾਲੇ ਵਿੱਚ ਵੀ ਤੂੰ ਹੈ। ਆਖਣ ਜੋਰ ਨਾ ਜੀਵਨ ਮਰਨ ਨਾ ਜੋਰ, ਜ਼ੋਰ ਨਾਲ ਜਿਉਇਆ ਵੀ ਨਹੀਂ ਜਾਂਦਾ ਜੀ। ਜੇ ਕੋਈ ਮਨੁੱਖ ਕਹਿ ਦੂਗਾ ਨਾ ਵੀ ਮੈਂ ਜ਼ੋਰ ਨਾਲ ਜਿਉ ਲੂੰਗਾ, ਨਹੀਂ ਜਿਉਇਆ ਜਾਣਾ ਪਿਆਰਿਓ। ਤੇ ਮਰਿਆ ਵੀ ਜ਼ੋਰ ਨਾਲ ਨਹੀਂ ਜਾਣਾ, ਨਾ ਮਰਿਆ ਵੀ ਜ਼ੋਰ ਨਾਲ ਨਹੀਂ ਜਾਣਾ ਜੀ।
ਇੱਕ ਨਾਸਤਿਕ ਬੰਦਾ ਮੈਨੂੰ ਕਹਿੰਦਾ ਨਾ ਜੀ, ਕਹਿੰਦੇ ਜੀ ਚਲੋ ਬਾਕੀ ਤਾਂ ਸਭ ਕੁਝ ਹੈ ਬੰਦੇ ਦੇ ਹੱਥ ਵਿੱਚ ਨਹੀਂ, ਮੌਤ ਬੰਦੇ ਦੇ ਹੱਥ ਵਿੱਚ ਹੈ, ਮੌਤ ਬੰਦੇ ਦੇ ਹੱਥ ਵਿੱਚ ਹੈ। ਫਿਰ ਉਹਨੂੰ ਸਮਝਾਉਣਾ ਪਿਆ, ਭਾਈ ਮੌਤ ਵੀ ਬੰਦੇ ਦੇ ਹੱਥ ਵਿੱਚ ਨਹੀਂ ਹੈ। ਜਿਹੜਾ ਮਰਨ ਦਾ ਖਿਆਲ ਅੰਦਰ ਪੈਦਾ ਹੋਇਆ ਹੈ, ਇਹ ਵੀ ਉਹ ਪ੍ਰਮਾਤਮਾ ਨੇ ਪੈਦਾ ਕੀਤਾ, ਤੂੰ ਪੈਦਾ ਨਹੀਂ ਕਰ ਸਕਦਾ ਸੀ। ਇਹ ਮਰਨ ਦਾ ਖਿਆਲ ਵੀ ਉਹ ਪ੍ਰਮਾਤਮਾ ਨੇ ਹੀ ਪੈਦਾ ਕੀਤਾ ਹੈ, ਉਹੀ ਵਰਤ ਰਿਹਾ ਗਾ। ਤੇ ਨਹੀਂ ਮਰਨ ਨੂੰ ਕਿਹੜਾ ਜੀ ਕਿਹਦਾ ਜੀ ਕਰਦਾ ਮਰਨ ਨੂੰ ਪਿਆਰਿਓ? ਨਿੱਕੀ ਜਿਹੀ ਕੀੜੀ ਨੂੰ ਫੜ ਲਓ ਤੁਸੀਂ, ਨਿੱਕੀ ਜਿਹੀ ਕੀੜੀ ਆ ਨਾ ਜਿਹੜੀ ਕੀੜੀ, ਉਹਨੂੰ ਫੜ ਲਓ ਤੁਸੀਂ, ਐਂ ਵਿਚਾਰੀ ਲੱਤਾਂ ਬਾਹਾਂ ਮਾਰਦੀ ਆ ਆਪਦੀਆਂ ਵੀ ਮੈਂ ਕਿਸੇ ਨਾ ਕਿਸੇ ਢੰਗ ਨਾਲ ਛੁੱਟ ਜਾਂਦੇ ਹੱਥ ਦੇ ਵਿੱਚੋਂ। ਕੀੜੀ ਵੀ ਮੌਤ ਤੋਂ ਡਰਦੀ ਹੈ। ਤੇ ਗੁਰੂ ਜੀ ਕਹਿੰਦੇ ਮਾਲਕ ਜੀ, ਇਹ ਜਿਹੜੇ ਮਰਨ ਤੇ ਜੀਵਨ ਤੇ ਜਿਹੜਾ ਸਾਡਾ ਜਿਉਣਾ ਹੈ, ਇਹ ਵੀ ਤੇਰੇ ਹੱਥ ਵਿੱਚ ਹੈ। ਨਾ ਜ਼ੋਰ ਨਾਲ ਜਿਉਇਆ ਜਾ ਸਕਦਾ ਹੈ ਤੇ ਨਾ ਜ਼ੋਰ ਨਾਲ ਮਰਿਆ ਜਾ ਸਕਦਾ ਹੈ ਜੀ। ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾਲ ਨਾ ਤਾਂ ਕੋਈ ਰਾਜ ਕੀਤਾ ਜਾ ਸਕਦਾ ਹੈ, ਮਾਲ ਮਨ ਸੋਰ, ਜ਼ੋਰ ਨਾਲ ਗੁਰੂ ਜੀ ਕਹਿੰਦੇ ਕੋਈ ਮਾਲ ਧਨ ਬੰਦਿਆ ਇਕੱਠਾ ਵੀ ਨਹੀਂ ਕਰ ਸਕਦਾ ਤੂੰ ਜ਼ੋਰ ਦੇ ਨਾਲ। ਜੇ ਉਹ ਦੇਣਾ ਚਾਹਵੇ ਤਾਂ ਪ੍ਰਮਾਤਮਾ ਦਿੰਦਾ ਹੀ ਪਿਆਰਿਓ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾਲ ਤੇਰੀ ਸੁਰਤ ਮਹਾਨ ਬਣ ਜਾਵੇ, ਆਤਮਿਕ ਗਿਆਨ ਦੀ ਸੋਝੀ ਮਿਲ ਜਾਵੇ, ਤੈਨੂੰ ਗਿਆਨ ਮਿਲ ਜਾਵੇ, ਗੁਰੂ ਜੀ ਕਹਿੰਦੇ ਵਿਚਾਰ ਮਿਲ ਜਾਣ, ਇਹ ਵੀ ਜ਼ੋਰ ਨਾਲ ਨਹੀਂ ਮਿਲਦੇ ਪਿਆਰਿਓ, ਇਹ ਵੀ ਭਾਗਾਂ ਨਾਲ ਮਿਲਦੇ ਆ। ਗੁਰੂ ਕੋਲੇ ਬੈਠੇ ਆ ਨਾ ਆਪਾਂ, ਹੁਣ ਵਿਚਾਰ ਲੈ ਰਹੇ ਆ ਨਾ, ਇਹ ਵੀ ਜ਼ੋਰ ਨਾਲ ਨਹੀਂ ਪਿਆਰਿਓ ਆਪਾਂ ਲੈ ਰਹੇ, ਇਹ ਸਾਡੇ ਕਰਮਾਂ 'ਚ ਲਿਖੇ ਹੋਏ ਆ ਜ਼ੋਰ। ਨਹੀਂ ਏਡਾ ਵੱਡਾ ਨਗਰ ਵਸਦਾ, ਸਾਰੇ ਨਹੀਂ ਆਪਾਂ ਵਿਚਾਰ ਲੈ ਲੈਂਦੇ ਪਿਆਰਿਓ। ਜਿਹੜਾ ਗੁਰੂ ਕੋਲੇ ਚੱਲ ਕੇ ਆਉਣਾ ਨਾ, ਇਹ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਵੀ ਸਤਿਗੁਰੂ ਤੇਰੇ ਦਰ ਦੇ ਉੱਤੇ ਬੈਠ ਕੇ ਅਸੀਂ ਚੰਗੇ ਵਿਚਾਰ ਗ੍ਰਹਿਣ ਕਰ ਰਹੇ ਹਾਂ। ਇਹ ਚੰਗੇ ਵਿਚਾਰ ਗ੍ਰਹਿਣ ਕਰਨੇ ਕਿਹੜਾ ਸੌਖੀ ਗੱਲ ਹੈ ਜੀ। ਮਾੜਿਆਂ 'ਚ ਮਾੜਿਆਂ ਥਾਵਾਂ ਤੇ ਤਾਂ ਖਾੜਿਆਂ ਤੇ ਤਾਂ ਲੱਖਾਂ ਦੁਨੀਆ ਇਕੱਠੀ ਹੋ ਜਾਂਦੀ ਹੈ ਨਾ, ਉੱਥੇ ਕੋਈ ਬਹੁਤਾ ਯਤਨ ਕਰਨ ਦੀ ਲੋੜ ਨਹੀਂ ਪੈਂਦੀ। ਖਾੜਿਆਂ ਦੇ ਉੱਤੇ ਵੇਖਿਓ ਤੁਸੀਂ ਕਿਵੇਂ ਦੁਨੀਆ ਉਹ ਫਿਰਦੀ ਹੈ, ਮਿੱਧੇ ਦੀ ਫਿਰਦੀ ਦੁਨੀਆ। ਤੇ ਜਦੋਂ ਕਿਤੇ ਗੁਰੂ ਦਾ ਗਿਆਨ ਲੈਣਾ ਹੋਵੇ, ਇਕੱਠਾ ਕਰਨਾ ਹੋਵੇ, ਉੱਥੇ ਹੋਕੇ ਮਾਰ ਮਾਰ ਕੇ ਸੱਦਣਾ ਪੈਂਦਾ ਲੋਕਾਂ ਨੂੰ, ਆ ਜਾਓ ਭਾਈ ਗੁਰੂ ਦਾ ਗਿਆਨ ਲੈਣਗੇ। ਕਿਉਂਕਿ ਮਾੜੇ ਪਾਸੇ ਉਹ ਕੋਈ ਬਹੁਤਾ ਯਤਨ ਨਹੀਂ ਨਾ ਕਰਨਾ ਪੈਂਦਾ। ਨਿਵਾਣ ਵੱਲ ਹੈ ਸਾਡਾ ਮਨ ਹੈ ਨਾ ਜਿਹੜਾ, ਇਹ ਨਿਵਾਣ ਵੱਲ ਨੂੰ ਭੱਜਦਾ ਜੀ, ਵਿਕਾਰਾਂ ਵੱਲ, ਮਾੜੇ ਪਾਸੇ। ਤੇ ਚੰਗੀ ਗੱਲ ਬਾਬਾ ਜਿਵੇਂ ਕੱਲ੍ਹ ਆਪਾਂ ਗੱਲ ਕੀਤੀ, ਚੰਗੀ ਗੱਲ ਤਾਂਹ ਨੂੰ ਚੜ੍ਹਨਾ ਹੈ ਜੀ। ਇੱਕ ਅਵਕਟ ਘਾਟੀ ਰਾਮ ਕੀ ਤੈ ਚੜ ਰਿਓ ਕਬੀਰ, ਇਹ ਤਾਂਹ ਨੂੰ ਚੜ੍ਹਨਾ ਹੈ ਤੇ ਤਾਂਹ ਨੂੰ ਚੜ੍ਹਾਈ ਜਦੋਂ ਚੜ੍ਹਨੀ ਪੈਂਦੀ ਫਿਰ ਪਤਾ ਲੱਗਦਾ ਜੀ।
ਇਹ ਤਾਂਹ ਨੂੰ ਚੜ੍ਹਨਾ ਜਦੋਂ ਚੰਗੇ ਵਿਚਾਰ ਲੈਣੇ ਹੈ, ਚੰਗੇ ਗੁਣ ਲੈਣੇ ਹੈ, ਇਹ ਤਾਂਹ ਨੂੰ ਚੜ੍ਹਨਾ ਹੈ। ਤੇ ਜਦੋਂ ਵਿਕਾਰਾਂ ਵਿੱਚ ਡਿੱਗਣਾ ਹੈ, ਉੱਥੇ ਫਿਰ ਪਿਆਰਿਓ ਜਦੋਂ ਪਾਣੀ ਆਪਾਂ ਹੁਣ ਟਿੱਬਿਆਂ, ਚਲੋ ਪਾਈਪਾਂ ਨੱਪ ਲਈਆਂ ਹੁਣ ਤਾਂ ਆਪਾਂ, ਤੇ ਕਿਵੇਂ ਖਾਲ ਦੇ ਬੰਨ੍ਹ ਬੰਨ੍ਹ ਕੇ ਆਪਾਂ ਨੱਕੇ ਮਾਰ ਮਾਰ ਕੇ ਪਾਣੀ ਉੱਚੇ ਵਾਹਣ 'ਚ ਚੜ੍ਹਾਉਂਦੇ ਸੀਗੇ। ਮਾੜੀ ਜਿਹੀ ਕਿਤੇ ਖੱਡ ਪੈ ਜਾਣੀ, ਨਾਲ ਦੀ ਨਾਲ ਪਾਣੀ ਨਿਵਾਣ ਵੱਲ ਖਤਮ ਨਾਲ ਦੀ ਨਾਲ। ਜਿਹੜਾ ਗਿਆ ਹੁੰਦਾ ਸੀ ਭੋਰਾ, ਉਹ ਵੀ ਵਾਪਸ ਆ ਜਾਂਦਾ ਸੀਗਾ। ਇਹ ਅੰਦਰ ਦੀ ਹਾਲਾਤ ਆ ਫਿਰ ਸਾਡੇ ਲਈ। ਜਿਹੜਾ ਕੋਈ ਮਾੜਾ ਮੋਟਾ ਜਿਹਾ ਬਾਣੀ ਦਾ ਜਪ ਤਪ ਕੀਤਾ ਸੀਗਾ, ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੀ ਸੀ, ਉਹ ਵਿਕਾਰ ਪੈਦਾ ਹੋ ਗਿਆ, ਉਹ ਮੋਰੀ ਨਿਕਲ ਗਈ ਵਿੱਚ, ਸਾਰਾ ਹੀ ਗਿਆ, ਖਤਮ ਹੋ ਗਿਆ ਨਾਲ ਦੀ ਨਾਲ। ਇਹ ਸਾਡੇ ਮਨ ਦੀ ਹਾਲਾਤ ਬਣਦੇ ਆ ਜੀ। ਕਦੇ ਗੁਰਦੁਆਰੇ ਆਉਣ ਨੂੰ ਜੀ ਕਰਦਾ ਹੈ, ਕਦੇ ਕਹਿੰਦਾ ਛੱਡ ਪਰਾਂ ਯਾਰ, ਕਦੇ ਬਾਣੀ ਪੜ੍ਹਨ ਨੂੰ ਜੀ ਕਰਦਾ ਹੈ, ਕਦੇ ਕਹਿੰਦਾ ਛੱਡ ਪਰਾਂ ਯਾਰ। ਬਸ ਇਹ ਬਿਰਤੀ ਹੈ ਸਾਡੇ ਮਨ ਦੀ। ਕਬਹੂ ਜੀਅੜਾ ਊਬ ਚੜ੍ਹਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ। ਥਿਰ ਨਹੀਂ ਰਹਿੰਦਾ ਗੁਰੂ ਜੀ ਕਹਿੰਦੇ, ਚਾਰੇ ਕੁੰਡਾਂ ਪਾਲੇ, ਭੱਜਾ ਹੀ ਫਿਰਦਾ, ਭੱਜਾ ਹੀ ਫਿਰਦਾ ਹੈ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ। ਨਾ ਕਿਸੇ ਜੁਗਤਾਂ ਦੇ ਨਾਲ ਸੰਸਾਰ ਦੇ ਵਿੱਚੋਂ ਪਿਆਰਿਓ ਛੁੱਟ ਸਕਦੇ ਆ। ਜਿਵੇਂ ਜੋਗੀ ਲੋਕ ਸੀ ਨਾ, ਉਹ ਕਿਸੇ ਤਰ੍ਹਾਂ ਦੀਆਂ ਕਿੰਨੀਆਂ ਜੁਗਤੀਆਂ ਕਰਦੇ ਸੀ। ਗੁਰੂ ਜੀ ਕਹਿੰਦੇ ਜ਼ੋਰ ਦੀਆਂ ਜੁਗਤਾਂ ਦੇ ਨਾਲ ਨਹੀਂ ਛੁੱਟਿਆ ਜਾਣਾ। ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਇਹ ਸਾਰਾ ਜ਼ੋਰ ਉਹ ਪ੍ਰਮਾਤਮਾ ਦੇ ਹੱਥ ਵਿੱਚ ਹੈ ਬੰਦਿਆ। ਜੋ ਪਿੱਛੇ ਸਾਰਾ ਗੁਰੂ ਨੇ ਗਿਣਾ ਦਿੱਤਾ ਨਾ ਜੀ, ਵੀ ਨਾ ਤੇਰੇ ਮੌਤ ਹੱਥ ਵਿੱਚ ਹੈ, ਨਾ ਤੂੰ ਚੁੱਪ ਰਹਿ ਸਕਦਾ, ਨਾ ਤੂੰ ਬੋਲ ਸਕਦਾ, ਨਾ ਤੂੰ ਮੰਗ ਸਕਦਾ, ਨਾ ਤੂੰ ਬੰਦਿਆ ਕਿਸੇ ਨੂੰ ਦੇ ਸਕਦਾ। ਇਹ ਸਾਰਾ ਕੁਝ ਉਹਦੀ ਪ੍ਰਕਿਰਿਆ ਪ੍ਰਮਾਤਮਾ ਦੀ। ਨਾ ਤੇਰੇ ਕੋਲੇ ਗਿਆਨ ਆ ਸਕਦਾ, ਨਾ ਤੇਰੇ ਕੋਲੇ ਵਿਚਾਰ ਆ ਸਕਦੀ ਹੈ। ਤੇ ਗੁਰੂ ਜੀ ਕਹਿੰਦੇ ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਤੈਨੂੰ ਉੱਤਮ ਬਣਾਉਣਾ ਕਿ ਤੈਨੂੰ ਨੀਚ ਰੱਖਣਾ, ਇਹ ਪ੍ਰਮਾਤਮਾ ਦੇ ਹੱਥ ਵਿੱਚ ਹੈ। ਤੈਨੂੰ ਚੰਗੇ ਵਿਚਾਰ ਦੇਣੇ ਆ, ਮਾੜੇ ਵਿਚਾਰ ਦੇਣੇ ਆ, ਪ੍ਰਮਾਤਮਾ ਦੇ ਹੱਥ ਵਿੱਚ ਹੈ। ਸੋ ਇਹ ਸਭ ਕੁਝ ਪ੍ਰਮਾਤਮਾ ਦੇ ਹੱਥ ਵਿੱਚ ਹੈ ਜੀ। ਤੇ ਕਬੀਰ ਸਾਹਿਬ ਜੀ ਨੇ ਇਹ ਪੰਕਤੀ ਲਿਖ ਦਿੱਤੀ ਹੈ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਕਬੀਰ ਸਾਹਿਬ ਕਹਿੰਦੇ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਇਹ ਫਿਰ ਖੇਡ ਬਣਨੀ ਸ਼ੁਰੂ ਹੋ ਜਾਂਦੀ ਹੈ ਅੰਦਰ ਜੀ ਰੱਬ ਦੇ ਪਿਆਰਿਆਂ ਦੇ ਅੰਦਰ, ਵੀ ਜੋ ਕੁਝ ਕਰਦਾ ਨਾ ਪ੍ਰਮਾਤਮਾ, ਬਸ ਇਹ ਤੇਰਾ ਹੁਕਮ ਹੈ। ਚੰਗਾ ਹੋ ਰਿਹਾ ਇਹ ਵੀ ਤੇਰਾ ਹੁਕਮ ਹੈ, ਮਾੜਾ ਹੋ ਰਿਹਾ ਇਹ ਵੀ ਤੇਰਾ ਹੁਕਮ ਹੈ। ਸੋ ਇਹ ਸਮਝ ਆਪਾਂ ਨੂੰ ਪੈ ਜਾਵੇ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।